ਤੁਸੀਂ ਜ਼ਬਰ ਤੇ ਉਤਰੇ ਹੋਇਓਂ ਦਾਨਨ ਤੇ ਉਤਰੇ ਹੋਇਓਂ ਰੈਡਾਂ ਕਰ ਰਹੇ ਹੋ ਬੰਦੇ ਜੇਲਾਂ ਦੇ ਵਿੱਚ ਨੇ ਸਮਾਨ ਮਤਲਬ ਚੋਰੀ ਹੋ ਚੁੱਕਿਆ ਔਰ ਉਸ ਤੋਂ ਬਾਅਦ ਜੋ ਉੱਥੇ ਬਲਡੋਜ਼ਰ ਇਹ ਕਹਾਣੀਆਂ ਦਾ ਪੈਟਰਨ ਇੱਥੇ ਨਹੀਂ ਹੈ ਪਟਿਆਲੇ ਕਰਨਲ ਸਾਹਿਬ ਨਾਲ ਜੋ ਕੁਝ ਹੋਇਆ ਪੁਲਿਸ ਦੀਆਂ ਜਿਸ ਤਰ੍ਹਾਂ ਵਾਗਾ ਖੁੱਲੀਆਂ ਛੱਡੀਆਂ ਨੇ ਹੁਣ ਇਹ ਨੈਤਿਕ ਤੌਰ ਤੇ ਪੰਜਾਬ ਸਰਕਾਰ ਦਾ ਜਿਹੜਾ ਕੂਟਨੀਤਿਕ ਫੇਲਰ ਹੈ ਸਾਰੇ ਦਾ ਸਾਰਾ ਸਭ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ মিডিਆ ਵਾਲੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਸਾਡੇ ਛੋਟੇ ਜਿਹੇ ਸਨੇਹ ਤੇ ਤੁਸੀਂ ਸਾਡੀ ਆਵਾਜ਼ ਬਚਾਉਣ ਲਈ ਪਹੁੰਚਦੇ ਆਂ ਦੋਸਤੋ ਅੱਜ ਦੀ ਜਿਹੜੀ ਮੀਟਿੰਗ ਆ ਉਹ ਐਮਰਜੈਂਸੀ ਦੇ ਵਿੱਚ ਰੱਖੀ ਗਈ ਜਿਹਦੇ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਬੜੀ ਬਰੀਕੀ ਨਾਲ ਤੇ ਖੁੱਲ ਕੇ ਚਰਚਾ ਕੀਤੀ ਗਈ ਆ ਇਸ ਮੀਟਿੰਗ ਦੀ ਪ੍ਰਧਾਨਗੀ ਅੱਜ ਸਰਦਾਰ ਬੂਟਾ ਸਿੰਘ ਬੁਰਜਗਿਲ ਸਰਦਾਰ ਹਰਵਿੰਦਰ ਸਿੰਘ ਲੱਖੋਵਾਲ ਜੀ ਤੇ ਮੈਂ ਮਕੇਸ਼ ਚੰਦਰ ਸ਼ਰਮਾ ਵੱਲੋਂ ਕੀਤੀ ਗਈ ਆ ਨਾਲ ਸਾਡੇ ਜਿੱਦਾਂ ਕਾਦੀਆਂ ਸਾਹਿਬ ਡਾਕਟਰ ਦਰਸ਼ਨਪਾਲ ਜੀ ਇੱਧਰ ਰਵਿੰਦਰ ਪਟਿਆਲਾ ਜੀ ਜੰਗਵੀਰ ਜੀ ਰੁਲਦੂ ਸਿੰਘ ਮਾਨਸਾ ਜੀ ਇਹ ਜਗਮੋਣ ਜੀ ਡਾਕਟਰ ਸਤਨਾਮ ਸਿੰਘ ਜਨਾਲਾ ਜੀ ਸਾਰੇ ਸੀਨੀਅਰ ਆਗੂ ਜਿਹੜੇ ਆ ਪਹੁੰਚੇ ਆ ਇਹਦੇ ਦੇ ਵਿੱਚ ਜੋ-ਜੋ ਫੈਸਲੇ ਲਗਾਏ ਮੈਂ ਬੇਨਤੀ ਕਰੂੰਗਾ ਸਰਦਾਰ ਬੂਟਾ ਸਿੰਘ ਬੁਰਜਕਿਲ ਜੀ ਨੂੰ ਉਹ ਜਿਹੜਾ ਬਰੀਕੀ ਨਾਲ ਤੁਹਾਨੂੰ ਜਿਹੜਾ ਉਹਦੇ ਬਾਰੇ ਜਾਣਕਾਰੀ ਦੇਣ ਜੀ ਸਤਿਕਾਰਯੋਗ ਸਤਿਗੋ ਮੀਡੀਆ ਵਾਲਿਓ ਅਸੀਂ ਅੱਜ ਕਈ ਅਹਿਮ ਫੈਸਲੇ ਲਏ ਆ ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਨੂੰ ਲੈਟਰ ਆਇਆ ਰਾਤ ਉਹਦੇ ਤੇ ਅਸੀਂ ਖੁੱਲ੍ਹ ਕੇ ਚਰਚਾ ਕੀਤੀ ਆ ਉਹ ਲੈਟਰ ਤੇ ਅਸੀਂ ਇਸ਼ਟੇ ਤੇ ਪਹੁੰਚਿਆ ਕਿਉਂ ਪੰਜਾਬ ਸਰਕਾਰ ਨਾਲ ਸੰਬੰਧਤ ਮੰਗਾਂ ਤੇ ਲੈਟਰ ਆਇਆ ਸਾਨੂੰ ਜਿਹੜਾ ਕਿ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਸਾਡੇ ਨਾਲ ਤਾਂ ਕੋਈ ਇਹਨਾ ਮੰਗਾਂ ਦਾ ਜ਼ਿਕਰ ਹੀ ਨਹੀਂ ਹੈ ਪਰ ਅੱਜ ਉਹ ਲੈਟਰ ਆਉਣਾ ਤੇ ਮੰਗ ਕਰਨੀ ਸਰਕਾਰ ਨੇ ਕਿ ਅਸੀਂ ਉਹਨਾਂ ਮੰਗਾਂ ਤੇ ਤੁਹਾਡੇ ਨਾਲ ਗੱਲ ਕਰਨ ਲਈ ਤਿਆਰ ਹਾਂ ਅਸੀਂ ਉਹਨੂੰ ਇੱਕ ਵਾਰ ਜਿਹੜਾ 26 ਤਰੀਕ ਦਾ ਵਿਧਾਨ ਸਭਾ ਵੱਲ ਸਾਡਾ ਮਾਰਚ ਕਰਨ ਦਾ ਫੈਸਲਾ ਕੀਤਾ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਉਹਨੂੰ ਅਸੀਂ ਸਸਪੈਂਡ ਕਰਦੇ ਹਾਂ ਤੇ ਨਾਲ ਹੀ ਜਿਹੜੀ ਲੈਟਰ ਆਇਆ ਉਸ ਮੀਟਿੰਗ ਦੇ ਵਿੱਚ ਅਸੀਂ ਕਦੇ ਵੀ ਭਜਦੇ ਨਹੀਂ ਮੀਟਿੰਗਾਂ ਤੋਂ ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਆਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜਗਰ ਕਰੋ ਮੀਟਿੰਗਾਂ ਵਾਲਾ ਤੁਸੀਂ ਜ਼ਬਰ ਤੇ ਉਤਰੇ ਹੋਇਓ ਦਮਨ ਤੇ ਉਤਰੇ ਹੋਇਓ ਰੈਡਾਂ ਕਰ ਰਹੇ ਹੋ ਬੰਦੇ ਜੇਲਾਂ ਦੇ ਵਿੱਚ ਨੇ ਸਮਾਨ ਮਤਲਬ ਚੋਰੀ ਹੋ ਚੁੱਕਿਆ ਇਹ ਸਾਰਾ ਜਿਹੜਾ ਮਾਹੌਲਾ ਉਹਨੂੰ ਸਾਜਗਰ ਕਰੋ ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾ ਕਰੋ ਥਾਣਿਆਂ ਦੇ ਵਿੱਚੋਂ ਰਿਹਾ ਕਰੋ ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ ਹੁਣ ਹਾਲਤਾਂ ਮੀਟਿੰਗ ਕਰਨ ਦੀ ਨਹੀਂ ਹੈ ਜਿਹਦੀਆਂ ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ ਇਹਨੂੰ ਫੇਰ ਕਦੇ ਜਦੋਂ ਮਾਹੌਲ ਸ਼ਾਂਤ ਹੋਊਗਾ ਉਦੋਂ ਅਸੀਂ ਵੀ ਮੰਗ ਕਰ ਸਕਦੇ ਸਰਕਾਰ ਤੋਂ ਤੇ ਸਰਕਾਰ ਨੂੰ ਵੀ ਸਾਡਾ ਸਦਾ ਕੇ ਸ਼ਾਂਤ ਹੋਏ ਮਾਹੌਲ 'ਚ ਅਸੀਂ ਕਦੇ ਵੀ ਮੀਟਿੰਗ ਤੋਂ ਭੱਜਦੇ ਨਹੀਂ ਮੀਟਿੰਗ ਉਹ ਕਰਾਂਗੇ ਹੁਣ ਮਾਹੌਲ ਸ਼ਾਂਤ ਨਹੀਂ ਹੈ ਦੂਸਰਾ ਸੀ ਫੈਸਲਾ ਕੀਤਾ ਕਿ ਜਿੰਨਾ ਇਹਨਾਂ ਨੇ ਜ਼ਬਰ ਕੀਤਾ ਮੀਟਿੰਗ ਦੇ ਬਲਾਕ ਕੀ ਸੈਂਟਰ ਨੇ ਵੀ ਤੇ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਤਿੰਨ ਮੰਤਰੀ ਬੈਠੇ ਨੇ ਮੀਟਿੰਗ ਦੇ ਬਲਾਕ ਕੇ ਮੀਟਿੰਗ ਦੇ ਵਿੱਚ ਛੱਡ ਕੇ ਉਹਨਾਂ ਨੂੰ ਅਰੈਸਟ ਕਰਨਾ ਰਸਤੇ ਦੇ ਵਿੱਚ ਤੇ ਜਹਾਹਾਂ ਜਾ ਕੇ ਉਹ ਉੱਥੇ ਬਲਡੋజర్ ਚਲਾਉਣਾ ਇਹਦੀ ਅਸੀਂ ਪੁਰਜੋ ਨਖੇਦੀ ਕਰਦੇ ਆ ਤੇ ਸਰਕਾਰ ਨੇ ਵਿਸ਼ਵਾਸ ਘਾਤ ਕੀਤਾ ਕੀ ਵਿਸ਼ਵਾਸ ਕਰੀਏ ਕਿ ਜੇ ਅੱਜ ਅਸੀਂ ਮੈਂਟੇਨ ਕੀ ਜਾਂਦੇ ਆ ਕੀ ਵਿਸ਼ਵਾਸ ਕਰੀਏ ਕਿ ਸਾਡੇ ਨਾਲ ਅਜਿਹਾ ਨਹੀਂ ਹੋਊਗਾ ਇਹ ਸਰਕਾਰ ਨੂੰ ਵਿਸ਼ਵਾਸ ਮੋੜ ਬਹਾਲ ਕਰਨਾ ਪੈਣਾ ਇਹ ਪਹਿਲੀ ਵਾਰ ਨਹੀਂ ਹੋਇਆ ਪਹਿਲਾਂ ਵੀ ਸਰਕਾਰਾਂ ਨੇ ਜ਼ਬਰ ਕੀਤਾ ਪਰ ਇਹਨੇ ਇੱਕ ਵਾਰ ਮੋਦੀ ਦੀ ਥਾਂ ਲੈ ਲਈ ਮੋਦੀ ਨੇ ਕੁਝ ਨਹੀਂ ਸੀ ਕੀਤਾ ਜੋ ਪੰਜਾਬ ਸਰਪ੍ਰਦਨ ਕੀਤਾ ਇਸ ਦੇ ਖਿਲਾਫ ਇਸ ਬਲਡੋਜਰ ਦੀ ਸਿਆਸਤ ਦੇ ਖਿਲਾਫ ਬਲਡੋਜਰ ਕਿਸਾਨਾਂ ਤੇ ਵੀ ਚਲਾਇਆ ਬਲਡੋਜਰ ਇਹਨਾਂ ਨੇ ਘਰਾਂ ਤੇ ਵੀ ਚਲਾਇਆ ਹੋਇਆ ਅਸੀਂ ਇਹਦੀ ਨਿਖੇਧੀ ਕਰਦੇ ਹੋਏ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿ ਕਿਸਾਨਾਂ ਦੇ ਧਰਨੇ ਤੇ ਜਾ ਕੇ ਬਲਡوزر ਚਲਾ ਦੇ ਕਿਸੇ ਦੇ ਘਰ ਤਾਂ ਜਾ ਕੇ ਮੈਂ ਤੜ ਬਲਡوزر ਚਲਾ ਦੇ ਪੰਜਾਬ ਵਿੱਚ ਪੁਲਿਸ ਕੋਲੇ ਕੋਈ ਅਧਿਕਾਰ ਨਹੀਂ ਹੈ ਜੇ ਅਧਿਕਾਰ ਹੈ ਕਿਸੇ ਦੇ ਘਰ ਤੋਂ ਤਾਂ ਅਦਾਲਤਾਂ ਦੇ ਕੋਲ ਆ ਆਰਡਰ ਕਰਦੀਆਂ ਹੁੰਦੀਆਂ ਕਿ ਜਾ ਕੇ ਫਲਾਦਿਆਂ ਦੇ ਘਰ ਤਾਂ ਦੇ ਅਸੀਂ ਨਸ਼ੇ ਵਾਲਿਆਂ ਦੇ ਪੱਖ ਦੇ ਵਿੱਚ ਨਹੀਂ ਹਾਂ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਨਸ਼ਾ ਤਸਕਰ ਨੇ ਵੱਡੇ ਉਹਨਾਂ ਨਾਲ ਜੁੜੇ ਹੋਏ ਨੇ ਸਿਆਸਤਦਾਨ ਉਹਨਾਂ ਨਾਲ ਜੁੜੇ ਹੋ ਨਹੀਂ ਪੁਲਸ ਦੀ ਵੱਡੀ ਅਫਸਰ ਸਾਹੀ ਜਿੰਨਾਂ ਤੋਂ ਕਿਤੇ ਉੱਥੇ ਚਿੱਟਾ ਫੜਿਆ ਰਿਹਾ ਕਿਤੇ ਉੱਥੇ ਹਰੇ ਨੂੰ ਫੜੀ ਗਈ ਉਹਨਾਂ ਤੇ ਇਹ ਕਾਰਵਾਈ ਹੋਣੀ ਚਾਹੀਦੀ ਆ ਨਾ ਕਿ ਮਤਲ ਜਿਹੜੇ ਮਜਬੂਰੀ ਬਸ ਚਿੱਟਾ ਖਾਂਦੇ ਨੇ ਨਸ਼ਾ ਖਾਂਦੇ ਨੇ ਜਾਮਣ ਮੋਟਾ ਵੇਚਦੇ ਨੇ ਉਹ ਵੱਡੇ ਮਗਨ ਮੱਛਾਂ ਨੂੰ ਉਹਨਾਂ ਦਾ ਜਿਹੜਾ ਗੱਠ ਜੋੜ ਆ ਉਹਨੂੰ ਤੋੜਨਾ ਚਾਹੀਦਾ ਇਹ ਬਲਦੋਤ ਦੇ ਅਰਦੀ ਸਿਆਸਤਦਾਨ ਅਸੀਂ ਵਿਰੋਧ ਕਰਦੇ ਹੋਏ ਅਸੀਂ 28 ਮਾਰਚ ਨੂੰ ਜਬਰ ਵਿਰੋਧੀ ਜਿਹੜਾ ਦਿਨ ਹੈ ਉਹ ਸਾਰੇ ਡੀਸੀਆਂ ਦੇ ਜਾ ਕੇ ਪੰਜਾਬ ਦੇ ਵਿੱਚ 11 ਵਜੇ ਤੋਂ ਲੈ ਕੇ 4 ਵਜੇ ਤੱਕ 3 ਵਜੇ ਤੱਕ ਇੱਕੋ ਹੀ ਹੋਊਗਾ ਜਬਰ ਵਿਰੋਧੀ ਦੇਸ਼ ਦੇ ਵਿੱਚ ਜਬਰ ਵਿਰੋਧੀ ਜਿਹੜੇ ਮੰਗ ਪੱਤਰ ਜਿੱਥੇ ਜਿੱਥੇ ਜਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ ਜਦੋਂ ਇਹ ਮਾਹੌਲ ਸਾਜਗਰ ਹੋ ਜਾਊਗਾ ਉਹ ਕਿਸਾਨ ਸਾਰੇ ਬਾਹਰ ਆ ਜਾਣਗੇ ਸਮਾਨ ਬਾਬਸ ਹੋ ਜਾਊਗਾ ਤਾਂ ਉਸ ਤੋਂ ਬਾਅਦ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਅਸੀਂ ਸ਼ੁਰੂ ਕਰਾਂਗੇ ਲੱਖਵਰਸੋ ਆ ਜਿਹੜਾ ਸਰਕਾਰ ਨੇ ਪੰਜਾਬ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਇਸ ਤਰ੍ਹਾਂ ਦੇ بڑے ਸੰਗਰਸ਼ ਦੇਖੇ ਗਏ ਨੇ بڑے ਸੰਗਰਸ਼ ਹੋਏ ਆ ਹਥਿਆਰਬੰਦ ਸੰਗਰਸ਼ ਵੀ ਦੇਸ਼ ਦੇ ਵਿੱਚ ਹੋਏ ਨੇ ਉਹਦੇ ਵਿੱਚ ਸਰਕਾਰਾਂ ਮੀਟਿੰਗਾਂ ਲੰੰਧੀਆਂ ਹੁੰਦੀਆਂ ਨੇ ਤੇ ਮੀਟਿੰਗਾਂ ਤੇ ਸੇਫ ਲੰਘਾ ਦਿੱਤਾ ਜਾਂਦਾ ਤੇ ਸੇਫ ਉੱਥੇ ਹੋਏ ਉਹਨਾਂ ਨੂੰ ਛੱਡਿਆ ਜਾਂਦਾ ਪਰ ਇਹਨਾਂ ਨੇ ਆਪਦੇ ਘਰ ਬਲਾ ਕੇ ਮੀਟਿੰਗ ਸੱਦ ਕੇ ਮੀਟਿੰਗ ਦੇ ਵਿੱਚ ਇਹ ਵੀ ਪੁੱਛਿਆ ਗਿਆ ਸੀ ਵੀ ਉੱਥੇ ਫੋਰਸ ਕਿਉਂ ਇਕੱਠੀ ਹੋਈ ਆ ਉਹ ਕਹਿੰਦੇ ਉਹ ਤਾਂ ਵੈਸੇ ਨਸ਼ਿਆਂ ਨਾਲ ਕਰਕੇ ਇਕੱਠੀ ਹੋਈ ਆ ਉਹਦੇ ਲਈ ਇੱਕ ਜਬਰ ਕੀਤਾ ਸਾਡੀਆਂ ਬੀਬੀਆਂ ਭੈਣਾਂ ਮਤਾਮਾਂ ਬਜ਼ੁਰਗਾਂ ਨੂੰ ਰਾਤ ਨੂੰ ਇਹਨਾਂ ਨੇ ਜਲੀਲ ਕੀਤਾ ਕੀ ਲੀਡਰ ਕਿਤੇ ਪਾਰ ਨੂੰ ਭੱਜ ਚਲੇ ਸੀ ਲੀਡਰ ਫੇਰ ਫੜੇ ਨਹੀਂ ਸੀ ਜਾ ਸਕਦੇ ਅਸੀਂ ਵੀ ਅੱਜ ਇੱਥੇ ਬੈਠੇ ਆਂ ਜਦ ਮਰਜ਼ੀ ਬੁਲਾ ਲੈਣ ਅਸੀਂ ਆਪੇ ਆ ਜਾਾਂਗੇ ਗ੍ਰਿਫਤਾਰੀਆਂ ਦੇ ਇਹ ਜਿਹੇ ਗ੍ਰਿਫਤਾਰੀਆਂ ਇਹਨਾਂ ਨੂੰ ਇਸ ਤਰ੍ਹਾਂ ਦੇ ਟਾਂਕ ਤਕਰੀਕ ਤਰੀਕੇ ਨਹੀਂ ਸੀ ਅਪਣਾਉਣਾ ਚਾਹੀਦੇ ਉਦੋਂ ਹੀ ਐਸਕੇਐਮ ਪੂਰਨ ਤੌਰ ਤੇ ਤੁਸੀਂ ਅੱਜ ਨਖੇਤੀ ਕਰਦਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 24 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜੋ ਜ਼ਬਰ ਵਿਰੋਧੀ ਨੇ ਉਹਨਾਂ ਦੀਆਂ ਮੀਟਿੰਗਾਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਰਾਂਗੇ ਤੇ ਉਹਦੀ 28 ਤਰੀਕ ਨੂੰ ਜਿਹੜੀ ਤਿਆਰੀ ਹੈ ਜਿਹੜੇ ਅਸੀਂ ਜ਼ਬਰ ਵਿਰੋਧੀ ਐਕਸ਼ਨ ਕਰਨੇ ਨੇ ਜਿਹੜੇ 11 ਤੋਂ 3 ਵਜੇ ਤੱਕ ਧਰਨੇ ਦੇਣੇ ਆ ਡੀਸੀਆਂ ਦੇ ਉਹਦੀ ਅਸੀਂ ਰੂਪਰੇਖਾ ਤਿਆਰ ਕਰਾਂਗੇ ਦੂਸਰਾ ਅਸੀਂ 6 ਮੈਂਬਰੀ ਕਮੇਟੀ ਜਿਹੜੀ ਸਾਡੀ ਏਕਤਾ ਕਮੇਟੀ ਆ ਉਹਨੂੰ ਵੀ ਅਧਿਕਾਰ ਦੇ ਦਿੱਤਾ ਸਾਨੂੰ ਸਨੇਹ ਉਧਰੋਂ ਵੀ ਆਏ ਨੇ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਕਹਾਂਗੇ ਜਿਹੜੇ ਜ਼ਬਰ ਵਿਰੋਧੀ ਸਾਡੇ ਇਹ ਫੈਸਲੇ ਨੇ 28 ਤਰੀਕ ਦੇ 24 ਤਰੀਕ ਦੀਆਂ ਮੀਟਿੰਗਾਂ ਉਹਨਾਂ 'ਚੋਂ ਸਾਰੀਆਂ ਜਥੇਬੰਦੀਆਂ ਵੀ ਹਾਜ਼ਰ ਹੋਣ ਤਾਂ ਕਿ ਰਲ ਕੇ ਇੱਕ ਵੱਡੀ ਲੜਾਈ ਵੱਲ ਨੂੰ ਵਧਿਆ ਜਾ ਸਕੇ ਇਹ ਅੱਜ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵੱਲੀ ਹੋਈ ਆ ਇਹਨਾਂ ਦੇ ਨਾਲ ਇੱਕ ਵੱਡਾ ਮੋਰਚਾ ਇੱਕ ਵੱਡੀ ਲੜਾਈ ਲਈ ਅਸੀਂ ਅੱਗੇ ਵੱਧ ਸਕੀਏ ਧੰਨਵਾਦ ਇੱਕ ਮੈਂ ਜਿਹੜਾ ਜਬਰਬਰੋਦੀ ਦੇਸ਼ ਦੀ ਗੱਲ ਕੀਤੀ ਹੈ ਕਿ 28 ਤਰੀਕ ਨੂੰ ਸੇ ਮਨਾਉਣਾ ਜਬਰ ਕੱਲੇ ਕਿਸਾਨਾਂ ਤੇ ਨਹੀਂ ਹੈ ਮਜ਼ਦੂਰਾਂ ਤੇ ਵੀ ਹੋ ਰਿਹਾ ਹੋਰਾਂ ਨੂੰ ਵੀ ਧੰਕਾਇਆ ਜਾ ਰਿਹਾ ਜਦੋਂ ਕਿ ਇਸ ਜਿਹੜਾ ਜਮਹੂਰੀ ਹੱਕਾਂ ਦੇ ਵਿੱਚ ਸਭ ਨੂੰ ਆਪਣੀਆਂ ਰੈਲੀਆਂ ਪਰਦਰਸ਼ਨ ਹੜਤਾਲਾਂ ਕਰਨ ਦਾ ਹੱਕ ਹੈ ਉਹਨਾਂ ਨੂੰ ਵੀ ਧੰਕੀਆਂ ਦੇ ਦੇ ਕੇ ਕਿਸੇ ਨੂੰ ਸਸਪੈਂਡ ਕਰਤਾ ਕਿਸੇ ਨੂੰ ਪੁਸ਼ ਕਰਤਾ ਮੈਂ ਅਸੀਂ ਬੇਨਤੀ ਕਰਾਂਗੇ ਕਿ ਸਾਰੇ ਵਰਗਾਂ ਨੂੰ ਅਪੀਲ ਕਰਦੇ ਅਸੀਂ ਜੇ ਕੋਈ ਵੀ ਵਰਗ ਹੈ ਜਿਹੜਾ ਇਸ ਦੇ ਉਹ ਜ਼ਬਰਦਸਤਕਾਰ ਹੋਇਆ ਵਾ ਉਹ 28 ਤਰੀਕ ਨੂੰ ਵੱਡੇ ਜਿਹੜੇ ਅਸੀਂ ਇਕੱਠ ਕਰ ਰਹੇ ਆ ਉਹਨਾਂ ਦੇ ਵਿੱਚ ਸ਼ਾਮਲ ਹੋਵੇ ਇਹ ਅਸੀਂ ਬੇਨਤੀ ਕਰਦੇ ਹਾਂ ਸਾਰੇ ਵਰਗਾਂ ਨੂੰ ਰਵਿੰਦਰ ਪਟਿਆਲਾ ਜੀ ਸਤਿਕਾਰਯੋਗ ਦੋਸਤੋ ਦਿੱਲੀ ਦੀ ਹਾਰ ਦਾ ਸਾਈਡ ਇਫੈਕਟ ਪੰਜਾਬ ਦੀ ਸਰਕਾਰ ਤੇ ਵਿਜੀਬਲੀ ਨਜ਼ਰ ਆ ਰਿਹਾ ਹੈ ਪਿਛਲੇ ਸਮੇਂ ਦਾ ਸੀ ਪੈਟਰਨ ਦੇਖ ਰਹੇ ਆ ਪੰਜਾਬ ਨੂੰ ਇੱਕ ਪੂਰ ਸਟੇਟ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉੱਥੇ ਕੀਤੀ ਜਾ ਰਹੀ ਹੈ। ਸੰਯੁਕਤ ਸਾਰ ਮੋਰਚੇ ਦਾ ਚੰਡੀਗੜ੍ਹ ਧਰਨਾ 7 ਦਿਨਾਂ ਦਾ ਉਸ ਨੂੰ ਪੰਜਾਬ ਨੂੰ ਖੁੱਲੀ ਜੇਲ ਬਣਾ ਕੇ ਉਹ ਰੋਕਿਆ ਗਿਆ ਜਦੋਂ ਕਿ ਸਾਡਾ ਜ਼ਰੂਰੀ ਹੱਕ ਸੀ। ਸਾਰੇ ਕੂਟਨੀਤਿਕ ਤੇ ਸਿਆਸੀ ਨੈਤਿਕਤਾ ਉਲੰਘ ਕੇ ਸਾਥੀ ਬੁਲਾਏ ਗਏ ਇਨ ਵਾਈਟ ਥ੍ਰੀਓ ਡਿਸਕਸ਼ਨ ਲਈ ਜਦੋਂ ਵਾਪਸ ਜਾ ਰਹੇ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੰਸਾਰ ਦੇ ਇਤਿਹਾਸ ਚ ਇਹ ਜੀਆਂ ਰੀਅਰ ਐਗਜ਼ਾਮਪਲਾਂ ਹੋਣ ਗਿਆ ਤੇ ਨੈਤਿਕ ਤੌਰ ਤੇ ਪੰਜਾਬ ਸਰਕਾਰ ਦਾ ਜਿਹੜਾ ਕੂਟਨੀਤਿਕ ਫੇਲਰ ਹੈ ਸਾਰੇ ਦਾ ਸਾਰਾ ਇਹ ਔਰ ਉਸ ਤੋਂ ਬਾਅਦ ਜੋ ਉਥੇ ਬਲਡੋਜ਼ਰ ਇਹ ਕਹਾਣੀਆਂ ਦਾ ਪੈਟਰਨ ਇੱਥੇ ਨਹੀਂ ਹੈ ਪਟਿਆਲੇ ਕਰਨਲ ਸਾਹਿਬ ਨਾਲ ਜੋ ਕੁਝ ਹੋਇਆ ਪੁਲਿਸ ਦੀ ਜਿਸ ਤਰ੍ਹਾਂ ਵਾਗਾ ਖੁੱਲੀਆਂ ਛੱਡੀਆਂ ਨੇ ਬੁਲ ਮਤਲਬ ਇਹ ਕਿਡੇ ਪਟਿਆ ਅਧਿਕਾਰੀ ਦੇ ਨਾਲ ਜਿਸ ਤੰਗ ਨਾਲ ਬਿਹੇਵ ਕੀਤਾ ਗਿਆ ਅੱਜ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਪੁਲਿਸ ਅਧਿਕਾਰੀਆਂ ਤੇ ਸਖਤ ਕਾਰਵਾਈ ਕੀਤੀ ਜਾਵੇ ਅਸੀਂ ਕਰਨਲ ਸਾਹਿਬ ਦੇ ਨਾਲੇ ਸਮਰਥਨ ਉਹਨਾਂ ਦੇ ਪਰਿਵਾਰ ਨਾਲ ਸਟੈਂਡ ਕਰ ਰਹੇ ਹਾਂ ਪਟਿਆਲੇ ਮਹਿੰਦਰਾ ਕਾਲਜ ਦੇ ਵਿੱਚ ਇੱਕ ਵਿਦਿਆਰਥੀ ਕਿਸਾਨਾਂ ਦੇ ਖਿਲਾਫ ਇਸ ਸਰਪ੍ਰੈਸ਼ਨ ਦੇ ਖਿਲਾਫ ਜਿਹੜੇ ਸਟੂਡੈਂਟ ਪ੍ਰੋਟੈਸਟ ਕਰ ਰਹੇ ਸੀ ਉਸ ਨੂੰ ਕਾਲਜ ਦੇ ਵਿੱਚੋਂ ਦੀ ਐਂਟਰੀ ਬੈਨ ਕਰ ਦਿੱਤੀ ਗਈ ਕੀ ਪੰਜਾਬ ਚ ਕੋਈ ਡੈਮੋਕਰੇਟਿਕ ਸਪੇਸ ਨਹੀਂ ਹੈ ਕੀ ਸਾਡੇ ਕੋਲੇ ਸੰਵਿਧਾਨਕ ਹੱਕ ਨਹੀਂ ਹੈ ਕਿ ਅਸੀਂ ਪ੍ਰੋਟੈਸਟ ਕਰ ਸਕੀਏ ਕੀ ਪੰਜਾਬ ਸਰਕਾਰ ਸਾਡਾ ਇਹ ਅਧਿਕਾਰ ਖੋਹਦੇ ਆਈ ਹੈ ਇਸ ਕਰਕੇ ਅਸੀਂ ਆਪਣੀਆਂ ਸਾਰੀ ਦਿਤੀਵਿਧੀਆਂ ਨੂੰ ਬਰਾਮਦਿੰਦੇ ਹੋਏ ਇੱਕ ਵਾਰੀ 28 ਤਰੀਕ ਨੂੰ ਇਸ ਜ਼ਬਰ ਦੇ ਖਿਲਾਫ ਆਵਾਜ਼ ਉਠਾਵਾਂਗੇ ਮੰਗ ਕੀਤੀ ਜਾਊਗੀ ਕਿ ਸਾਰੇ ਕਿਸਾਨਾਂ ਨੂੰ ਫੌਰੀ ਰਿਹਾ ਕੀਤਾ ਜਾਵੇ ਉਹਨਾਂ ਦਾ ਸਾਜੋ ਸਮਾਨ ਵਿੱਚੀ ਉਹਨਾਂ ਦੇ ਸੰਦ ਟਰੈਕਟਰ ਜੋ ਕੁਝ ਵੀ ਹੈ ਉਹ ਵਾਪਸ ਕੀਤਾ ਜਾਵੇ ਉਹਨਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਪੂਰੀ ਜਾਣਕਾਰੀ ਇਹ ਰੇਡੀਓ ਮੁਹੱਈਆ ਕਰਾਈ ਜਾਵੇ ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਜਿਹੜੇ ਹੋਰ ਰਿਪ੍ਰੈਸ਼ਨ ਦੇ ਈਸ਼ੂ ਵਿੱਚ ਆਇਓ ਕਰਨਲ ਸਾਹਿਬ ਵਾਲਾ ਜੇ ਵਿਦਿਆਰਥੀ ਬਹਾਲ ਨਾ ਕੀਤਾ ਉਹਦੀ ਐਂਟਰੀ ਨਾ ਖੋਲੀ ਇਹ ਸਾਰੀਆਂ ਚੀਜ਼ਾਂ ਤੇ 28 ਤਰੀਕ ਨੂੰ ਵੱਡੇ ਪ੍ਰਦਰਸ਼ਨ ਜ਼ਿਲ੍ਹਾ ਕੇਂਦਰਾ ਦੇ ਮੁਜਾਰੇ ਕਰਕੇ ਧਰਨੇ ਦਿੱਤੇ ਜਾਣਗੇ ਔਰ ਉਸ ਸਮੇਂ ਮੰਗ ਪੱਤਰ ਹੈ ਜਿਹੜਾ ਉਹ ਸਪਸ਼ਟ ਸਰਕਾਰ ਨੂੰ ਦਿੱਤਾ ਜਾਉ ਜਿੰਨੀ ਦੇਰ ਤੱਕ ਪੰਜਾਬ ਸਰਕਾਰ ਇਸ ਮਾਮਲੇ 'ਚ ਇਹ ਰਿਪਰੇਸ਼ਨ ਬੰਦ ਕਰਕੇ ਇੱਕ ਸਾਂਝਾਗਰ ਮਾਹੌਲ ਨਹੀਂ ਬਣਾਉਂਦੀ ਉਨੀ ਦੇਰ ਤੱਕ ਸਾਡੇ ਲਈ ਮناسب ਨਹੀਂ ਹੈਗਾ ਕਿ ਅਸੀਂ ਸਰਕਾਰ ਨਾਲ ਪੰਜਾਬ ਦੀਆਂ ਮੰਗਾਂ ਤੇ ਕੋਈ ਵੀ ਹੱਲੇ ਚਰਚਾ ਕਰੀਏ ਅਸੀਂ ਤਿਆਰ ਹਾਂ ਗੱਲਬਾਤ ਤੋਂ ਕਦੀ ਨਹੀਂ ਭੱਜਦੇ ਪਰ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਇੱਕ ਮناسب ਮਾਹੌਲ ਤਿਆਰ ਕਰੇ ਜਬਰ ਬੰਦ ਕਰਕੇ ਪੰਜਾਬ 'ਚ ਜਮਹੂਰੀ ਪ੍ਰਬੰਧ ਹੈ ਜਿਹੜਾ ਉਸ ਦੀ ਬਹਾਲੀ ਵਾਲੇ ਪਾਸੇ ਨੂੰ ਕਦਮ ਪੁੱਟੇ ਕੋਈ ਸਵਾਲ ਕੋਈ ਸਵਾਲ ਹੈ ਕਿਸੇ ਸਾਥੀ ਦਾ ਤੁਮ ਕਰ ਕੀ ਸਮਝਿਆ ਜਾਵੇ ਜੀ ਹੁ ਮ주 ਮੱਖ ਮੰਤਰੀ ਚੱਲ ਪਏ ਨੇ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕੀ ਸਮਝਦੇ ਕਿ ਉਹ ਅਸਲ ਚ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਜਾਂ ਕੋਈ ਹੋਰ ਕਾਰਨ ਲੱਗਦਾ ਕਿਸੇ ਤਰੀਕੇ ਦਾ ਆਹੰਕਾਰੀ ਤੌਰ ਤੇ ਉੱਪਰ ਤੋਂ ਦੇਖਦੇ ਦੇਖੋ ਕੋਈ ਵੀ ਸਰਕਾਰ ਹੈ ਉਹਦੇ ਲਈ ਇਲੈਕਸ਼ਨ ਮੁੱਖ ਹੁੰਦੀ ਹੈ ਵੋਟਾਂ ਮੁੱਖ ਹੰਗਾਉਂਦੇ ਲਈ ਇਹ ਜਿਹੜੀ ਕਵਰਾਟ ਦੇ ਵਿੱਚੋਂ ਕੀਤਾ ਇਹ ਸਾਰਾ ਕੁਝ ਦਿੱਲੀ ਦੀ ਚੋਣ ਹਾਰਨ ਤੋਂ ਬਾਅਦ ਘਬਰਾਟ ਦੇ ਵਿੱਚ ਆਈ ਹੋਈ ਹੈ ਪੰਜਾਬ ਸਰਕਾਰ ਲੁਧਿਆਣਾ ਜਿਹੜੇ ਦੇ ਵਿੱਚ ਜਿਹੜੀ ਐਮਐਲਏ ਦੀ ਚੋਣ ਉੱਥੇ ਇਹਨਾਂ ਨੇ ਜਿਹਾ ਆਪਣਾ ਕੋਈ ਬਕਾਰ ਬਣਾਇਆ ਹੋਇਆ ਕਿ ਜੇ ਲੁਧਿਆਣਾ ਨਾ ਜਿੱਤਿਆ ਗਿਆ ਤਾਂ ਪੰਜਾਬ 'ਚੋਂ ਹਾਰਾਂਗੇ ਉਹ ਜਿੰਨੇ ਅੰਦਸ਼ਤਰੀਆ ਲੁਧਿਆਣਾ ਦੇ ਵਿੱਚ ਜਿਹੜੇ ਕਹਿ ਰਹੇ ਨੇ ਕਿ ਉਹਨਾਂ ਨੂੰ ਘਾਟਾ ਪੈ ਰਿਹਾ ਘਾਟਾ ਪੈ ਰਿਹਾ ਉਹਨਾਂ ਦੇ ਦਵਾਹੇ ਠਾ ਕੇ ਉਹਨਾਂ ਨੇ ਕਹਿ ਰਸਤੇ ਖਿਲਾਓ ਜੇ ਐਮਐਲਏ ਬਤਾ ਮਤਾਂ ਤਾਂ ਇਸ ਕਰਕੇ ਫਿਰ ਉਹਨਾਂ ਨੇ ਇਤਨ ਨੂੰ ਤੁਰੇ ਹੋਏ ਨੇ ਘਬਰਾਟ ਦੇ ਵਿੱਚ ਨੇ ਇਹ ਘਬਰਾਟ ਤੋਂ ਉਹਨਾਂ ਨੂੰ ਬਚਣਾ ਚਾਹੀਦਾ ਬਣੀ ਇਸ ਸੋਧਿਆ ਨੂੰ ਪੰਜਾਬ ਦੇ ਚਾਰਜ ਲਾਤਾ ਕਿਵੇਂ ਦੇਖਦੇ ਹੋ ਦਿੱਲੀ ਗੁਜਰੇ ਪੰਜਾਬ ਤੋਂ ਬਾਰੇ ਲਾਤਾ ਪਿੰਨ ਮੈਨੂੰ ਲੱਗਦਾ ਕਿ ਇਹ ਕੁਐਸਚਨ ਨਹੀਂ ਸਾਡਾ ਸਿੰਪਲ ਸਿੱਧਾ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਸਾਈਡ ਇਫੈਕਟ ਹੈ ਦਿੱਲੀ ਦੀ ਹਾਲਾਤ ਔਰ ਅਮਿਤ ਸ਼ਾਹ ਦੀ ਇਹ ਡਿਜ਼ਾਈਨ ਦੇ ਨਾਲ ਰਲ ਕੇ ਇਹ ਸਾਰਾ ਰਿਪਰੈਸ਼ਨ ਬਿਲਡ ਕਰ ਰਹੀ ਹੈ ਦੋ ਚੀਜ਼ਾਂ ਦਾ ਖਿਆਲ ਰੱਖੋ ਇੰਡੀਅਨ ਗਵਰਨਮੈਂਟ ਫ੍ਰੀ ਟ੍ਰੇਡ ਐਗਰੀਮੈਂਟ ਲਈ ਯੂਐਸਏ ਯੂਰਪੀਅਨ ਯੂਨੀਅਨ ਤੇ ਨਿਊਜ਼ੀਲੈਂਡ ਨਾਲ ਗੱਲਬਾਤ ਚਲਾ ਰਹੀ ਹੈ। ਇਹ ਸਾਰਾ ਕੁਝ ਸੰਸਾਰ ਦੀਆਂ ਵੱਡੀਆਂ ਬਹੁਕੌਮੀ ਕੰਪਨੀਆਂ ਸਾਹਮਣੇ ਦੇਸ਼ ਨੂੰ ਵੇਚਣ ਦੀ ਤਿਆਰੀ ਹੈ। ਕੀ ਭਗਵੰਤ ਮਾਨ ਸਾਹਿਬ ਇਸ ਮਾਮਲੇ 'ਚ ਸਰਕਾਰ ਦੀ ਮਦਦ ਕਰ ਰਹੇ ਨੇ? ਉਹ ਕਹਿ ਰਹੇ ਨੇ ਕਿ ਇਹ ਸਰਸਤੀਆਂ ਨੇ ਰੁਕਣ ਕਰਕੇ ਏਮਪਲੋਇਮੈਂਟ ਜਨਰੇਸ਼ਨ ਨਹੀਂ ਹੋਈ। ਸਾਡਾ ਇੱਕੋ ਹੈ ਕਿ ਤਿੰਨ ਸਾਲਾਂ ਦਾ ਆਪਣਾ ਫੇਲਰ ਕਿਸਾਨਾਂ ਦੇ ਉੱਪਰ ਨਾ ਸੁੱਟੋ। ਪੰਜਾਬ ਹਾਈ ਕੋਰਟ ਦਾ ਫੈਸਲਾ ਸੀਗਾ ਕਿ ਰਾ ਹਰਿਆਣੇ ਨੇ ਰੋਕੇ ਨੇ ਕਿਸਾਨਾਂ ਨੇ ਨਹੀਂ ਰੋਕੇ ਆਪਣੀ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸਾਡੇ ਮਨਿਸਟਰ ਬੋਲ ਰਹੇ ਨੇ ਇਹ ਗੱਲ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ ਕਿਸਾਨਾਂ ਨਾਲ ਮਸਲੇ ਗੱਲਬਾਤ ਰਹੀ ਗੱਲ ਕਰਕੇ ਪੰਜਾਬ ਸਰਕਾਰ ਨੇ ਕਿਉਂ ਨਹੀਂ ਦਬਾਅ ਬਣਾਇਆ ਕਿ ਮੀਟਿੰਗ ਇੰਨੀ ਲੇਟ ਗਈ ਉਹ ਮੀਟਿੰਗ ਛੇਤੀ ਹੋਵੇ ਤਾਂ ਜੋ ਮਸਲੇ ਹੱਲ ਹੋਣ ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਬਾਹ ਫੜਨ ਵਾਲੇ ਪਾਸੇ ਪੰਜਾਬ ਦੇ ਬਾਕੀ ਵਰਗਾਂ ਦੀ ਬਾਹ ਫੜਨ ਵਾਲੇ ਪਾਸੇ ਆਉਣਾ ਚਾਹੀਦਾ ਨਾ ਕਿ ਜ਼ਬਰ ਨਾਲ ਲੋਕਾਂ ਦੇ ਮੰਗਾਂ ਮਸਨਿਆਂ ਦੀ ਆਵਾਜ਼ ਨੂੰ ਦਬਾਇਆ ਜਾਵੇ ਜ਼ਬਰ ਨਾਲ ਕਦੇ ਮਸਲੇ ਹੱਲ ਨਹੀਂ ਹੁੰਦੇ ਇਸੇ ਕਰਕੇ ਜ਼ਬਰ ਤੇ ਖਲਾਫ 23 ਤਰੀਕ ਨੂੰ ਪ੍ਰੋਟੈਸਟ ਹੋਣਗੇ ਅੱਜ ਦੀ ਜਿਹੜਾ ਇੰਚਾਰਜ ਲਾਇਆ ਗਿਆ ਕਮੈਂਟ ਦਾ ਜਵਾਬ ਦਿਓ ਜੀ ਅੱਜ ਦੀ ਤੁਹਾਡੀ ਖਬਰ ਇਹ ਸੀ ਕਿ ਤੁਸੀਂ ਮੀਟਿੰਗ 'ਚ ਨਹੀਂ ਜਾ ਰਹੇ ਪਰ ਹੁਣ ਖਬਰ ਇਹ ਬਣ ਰਹੀ ਹੈ ਕਿ ਤੁਸੀਂ ਰਾਜ ਭਵਨ ਵੱਲ ਪੰਜਾਬ ਦੀ ਵਿਧਾਨ ਸਭਾ ਵੱਲ ਮਾਰਚ ਨਹੀਂ ਕਰ ਰਹੇ ਉਹਨੂੰ ਕੀ ਸਮਝੀਏ ਕੀ ਹੁਣ ਆਪਣੀ ਗਿਫਤਾਰੀ ਤੋਂ ਡਰਦਾ ਹੈ ਕਿ ਇਸ ਕੇਸ ਕਿਉਂ ਨਹੀਂ ਗਿਆ ਮਾਂ ਤੋਂ ਪਿੱਛੇ ਕਿਉਂ ਹਟਿਆ ਬਿਲਕੁਲ ਨਹੀਂ ਜਿਹੜਾ ਅਸੀਂ ਕਿਹਾ ਕਿ ਉਹ ਜਿਹੜੀਆਂ ਜਨਰਲ ਮੰਗਾਂ ਸਾਡੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਅੱਜ ਜਿਹੜਾ ਜਾਬਰ ਕੀਤਾ ਇਹ ਉੱਪਰ ਆ ਗਿਆ ਹੁਣੇ ਇਸ ਕਰਕੇ ਇਸ ਨੂੰ ਸਸਪੈਂਡ ਕੀਤਾ ਨਾ ਕਿ ਡਰਾਂ ਨਾ ਕਦੇ ਡਰੇ ਤਾਂ ਨਹੀਂ ਡਰਨਾ ਮੈਂ ਦੀਪਕ ਜੀ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੇ ਜੇ ਜ਼ਬਰਦਸਤ ਰਸਤਾ ਬੰਦਨਾ ਕੀਤਾ ਤਾਂ ਕੱਲਾ ਵਿਧਾਨ ਸਭਾ ਵਾਲ ਮਾਰਚ ਨਹੀਂ ਸਾਨੂੰ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਵੀ ਪ੍ਰਦਰਸ਼ਨ ਨਹੀਂ ਕਰੇ ਦਿੱਤੇ ਜਾਣਗੇ ਅਨਲਾਨੀ ਐਮਰਜੈਂਸੀ ਹੈ ਔਰ ਇਸੇ ਨੂੰ ਚੁਣੌਤੀ ਹੈ ਜਿੱਥੋਂ ਤੱਕ ਜੇ ਫੜਨ ਦਾ ਸਵਾਲ ਹੈ ਅਸੀਂ ਨਾ ਪਹਿਲਾਂ ਕਦੇ ਇਸ ਮਾਮਲੇ ਪਿੱਛੇ ਹਟਿਆ ਸੰਘਰਸ਼ ਦੇ ਰਾਹ 'ਚ ਅਸੀਂ ਲੋਕਾਂ ਦੀ ਆਵਾਜ਼ ਉਠਾਉਣੀ ਕਿਸਾਨਾਂ ਦੇ ਮੰਗਾਂ ਮਸਲੇ ਉਠਾਉਣੇ ਨੇ ਵਾਜਬ ਮੰਗਾਂ ਮਸਲੇ ਉਠਾਉਣੇ ਨੇ ਜੇ ਇਹਨਾਂ ਨੂੰ ਹੱਲ ਨਹੀਂ ਕਰਨਾ ਸਰਕਾਰ ਸਿਰਫ ਤਾਨਾਸ਼ਾਹੀ ਔਰ ਜ਼ਬਰ ਕਰਨਾ ਚਾਹੁੰਦੀ ਹੈ ਤਾਂ ਪੰਜਾਬ ਦੀ ਕਿਸਾਨ ਲਹਿਰ ਨੂੰ ਇਹ ਚੁਣੌਤੀ ਮਨਜ਼ੂਰ ਹੈ ਅਸੀਂ ਇਹਦਾ ਜਵਾਬ ਦੇਵਾਂਗੇ